ਗੋਲਕੁੰਡਾ ਦੀਆਂ ਪਹਾੜੀਆਂ ਵਿੱਚ, ਆਂਧਰਾ ਪ੍ਰਦੇਸ਼ ਵਿੱਚ ਬਹੁਤ ਲੰਬੇ ਸਮੇਂ ਤੋਂ ਹਜ਼ਾਰਾਂ ਮਨੁੱਖ ਹੀਰਿਆਂ ਦੀ ਤਲਾਸ਼ ਕਰਦੇ ਰਹਿੰਦੇ ਨੇ ਪਹਾੜਾਂ ਦੇ ਵਿੱਚ, ਧੰਦਾ ਉਹਨਾਂ ਦਾ। ਇੱਕ ਦੂਜਾ ਸ਼ਹਿਰ ਹੈ ਪੰਨਾ, ਮੱਧ ਭਾਰਤ ਦੇ ਵਿੱਚ, ਸ਼ਹਿਰ ਦਾ ਨਾਂ ਹੀ ਪੰਨਾ ਹੈ। ਉੱਥੇ ਵੀ ਹੀਰੇ ਤੇ ਪੰਨੇ ਲੱਭਣ ਵਾਲੇ ਕਮ ਸੇ ਕਮ 30,000 ਦੇ ਕਰੀਬ ਬੰਦੇ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ, ਲੱਭਦੇ ਰਹਿੰਦੇ ਨੇ, ਖੁਦਾਈ ਕਰਦੇ ਰਹਿੰਦੇ ਨੇ, ਲੱਭ ਜਾਂਦੇ ਨੇ ਕਈਆਂ ਨੂੰ, ਛੋਟੇ ਮੋਟੇ ਤੇ ਲੱਭਦੇ ਰਹਿੰਦੇ ਨੇ, ਕਈਆਂ ਨੂੰ ਵੱਡਾ ਵੀ ਲੱਭ ਪੈਂਦਾ। ਕਿਉਂਕਿ ਹੀਰੇ ਪੰਨੇ ਲੋਕੀ ਲੱਭਦੇ ਰਹਿੰਦੇ ਨੇ, ਸ਼ਹਿਰ ਦਾ ਨਾਂ ਹੀ ਪੰਨਾ ਹੈ, ਆਬਾਦੀ ਇਸ ਤਰੀਕੇ ਨਾਲ ਵੱਧ ਗਈ, ਮੱਧ ਭਾਰਤ ਦੇ ਵਿੱਚ ਹੈ। ਗੋਲਕੁੰਡਾ ਦੀਆਂ ਪਹਾੜੀਆਂ ਤੇ ਇੱਕ ਆਜੜੀ, ਇੱਕ ਅਯਾਲੀ ਰੋਜ਼ ਭੇਡਾਂ ਚਾਰਨ ਜਾਂਦਾ ਸੀ। 500-700 ਭੇਡਾਂ ਸਨ, ਮਾਲਿਕ ਸੀ ਉਹਨਾਂ ਦਾ। ਭੇਡਾਂ ਦੀ ਉੱਨ ਵੇਚਣੀ, ਦੁੱਧ ਵੇਚਣਾ ਔਰ ਕੋਈ ਖਰੀਦਾਰ ਜਾਏ ਭੇਡਾਂ ਵੇਚਣੀਆਂ, ਇਹ ਉਹਦਾ ਧੰਦਾ ਸੀ। ਚੰਗਾ ਤਗੜਾ ਵਪਾਰੀ ਸੀ ਭੇਡਾਂ ਦਾ, ਭੇਡਾਂ ਆਪ ਚਾਰਦਾ ਸੀ। ਇੱਕ ਦਿਨ ਸੰਧਿਆ ਦੇ ਸਮੇਂ ਭੇਡਾਂ ਵਾਪਸ ਲਿਆ ਰਿਹਾ ਚਰਾ ਕੇ। ਸੰਧਿਆ ਹੋ ਗਈ ਸੀ, ਹਲਕਾ ਜਿਹਾ ਅੰਧੇਰਾ ਹੋ ਗਿਆ ਸੀ। ਪਹਾੜ ਦੀ ਤਲਹਟੀ ਦੇ ਵਿੱਚ ਇੱਕ ਚਮਕਦਾ ਹੋਇਆ ਪੱਥਰ ਦਿਸ ਪਿਆ। ਪੱਥਰ ਇਤਨੇ ਚਮਕਦੇ ਨਹੀਂ, ਉਹ ਜ਼ਿਆਦਾ ਚਮਕ ਰਿਹਾ ਸੀ। ਚੁੱਕ ਲਿਆ ਉਸਨੇ, ਘਰ ਲੈ ਆਇਆ, ਬੱਚਿਆਂ ਨੂੰ ਦੇ ਦਿੱਤਾ। ਆਖਿਆ, ਤੁਹਾਡੇ ਲਈ ਖਿਡੌਣਾ ਲਿਆਂਦਾ, ਪੱਥਰ ਚਮਕਦਾ, ਖੇਡੋ। 6 ਮਹੀਨੇ ਉਸ ਆਜੜੀ ਦੇ ਬੱਚੇ ਉਸ ਪੱਥਰ ਨਾਲ ਖੇਡਦੇ ਰਹੇ। ਅੱਜ ਇੱਕ ਭੇਡਾਂ ਖਰੀਦਣ ਵਾਸਤੇ ਖਰੀਦਾਰ ਆਇਆ ਹੈ। 2 ਭੇਡਾਂ ਉਸਨੇ ਖਰੀਦੀਆਂ 4 ਰੁਪਏ ਦੀਆਂ, ਪੁਰਾਣਾ ਜ਼ਮਾਨਾ, 2-2 ਰੁਪਏ ਦੀ ਭੇਡ। ਉਹਦੀ ਨਿਗਾਹ ਪੈ ਗਈ ਉਸ ਚਮਕਦੇ ਪੱਥਰ ਤੇ ਜਿਸ ਦੇ ਨਾਲ ਬੱਚੇ ਖੇਡ ਰਹੇ ਸਨ। ਉਹ ਆਜੜੀ ਨੂੰ ਪੁੱਛਦਾ ਹੈ, ਇਹ ਪੱਥਰ ਤੁਹਾਨੂੰ ਕਿੱਥੋਂ ਮਿਲਿਆ?
ਔਰ ਬੜੇ ਗੌਰ ਨਾਲ, ਬੜੇ ਧਿਆਨ ਨਾਲ ਦੇਖੀ ਜਾਏ। ਆਜੜੀ ਉਹ ਪੱਥਰ ਚੁੱਕ ਲਿਆ ਬੱਚਿਆਂ ਕੋਲ ਤੇ ਕਹਿਣ ਲੱਗਾ, ਤੁਹਾਨੂੰ ਚੰਗਾ ਲੱਗਦਾ ਹੈ? ਸਾਡੇ ਬੱਚਿਆਂ ਨੇ ਬਥੇਰਾ ਖੇਡ ਲਿਆ, 6 ਮਹੀਨੇ ਹੋ ਗਏ, ਲੈ ਜਾਓ, ਤੁਸੀਂ ਲੈ ਜਾਓ, ਤੁਸੀਂ ਲੈ ਜਾਓ, ਤੁਹਾਨੂੰ ਚੰਗਾ ਲੱਗਦਾ। ਉਸ ਸੱਜਣ ਨੇ ਜੇਬ ਦੇ ਚ ਇੱਕ ਥੈਲੀ ਕੱਢੀ, ਆਖਿਆ, ਮਿੱਤਰਾ, ਪੁਰਾਣਾ ਜ਼ਮਾਨਾ ਸੀ, ਕਰੰਸੀ ਨੋਟ ਹੁੰਦੇ ਨਹੀਂ ਸਨ, ਸਿੱਕੇ ਹੁੰਦੇ ਸਨ, ਚਾਂਦੀ ਦੇ, ਸੋਨੇ ਦੇ ਔਰ ਤਾਂਬੇ ਦੇ। 100 ਰੁਪਏ ਚਾਂਦੀ ਦੇ ਉਹਦੇ ਕੋਲ ਥੈਲੀ ਸੀ, ਕੱਢੀ, ਉਸ ਆਜੜੀ ਦੀ ਹਥੇਲੀ ਤੇ ਰੱਖੀ। ਆਖਿਆ, ਮੇਰੇ ਕੋਲ ਇਤਨੇ ਹੀ ਨੇ, ਨਹੀਂ ਤੇ ਮੈਂ ਹੋਰ ਦੇਣੇ ਸਨ, ਇਹ ਰੱਖ ਲੈ। ਬੜਾ ਖੁਸ਼ ਹੋ ਗਿਆ ਆਜੜੀ। ਉਹ ਸੱਜਣ ਚਲਾ ਗਿਆ ਤੇ ਆਜੜੀ ਕਹਿੰਦਾ, ਬੜਾ ਮੂਰਖ ਹੈ, ਭੇਡ ਖਰੀਦਦਾ 2-2 ਰੁਪਏ ਦੀ ਤੇ ਪੱਥਰ ਦੇ 100 ਰੁਪਏ ਦੇ ਗਿਆ। ਬੜਾ ਮੂੜ ਹੈ, ਬੜਾ ਠੱਗਿਆ ਇਹਨੂੰ, ਪਰ ਕੀ ਕਰੀਏ, ਆਪੇ ਹੀ ਦੇ ਗਿਆ, ਖੁਸ਼ੀ ਨਾਲ ਦੇ ਗਿਆ। ਉਸ ਪੱਥਰ ਨੂੰ ਉਸਨੇ ਤਰਾਸ਼ਿਆ, ਮੁਗਲ ਸ਼ਹਿਨਸ਼ਾਹਾਂ ਨੂੰ ਭੇਟ ਕੀਤਾ ਤੇ ਮੁਗਲ ਸ਼ਹਿਨਸ਼ਾਹਾਂ ਨੇ ਉਸ ਦਾ ਨਾਂ ਰੱਖਿਆ ਕੋਹੇ ਨੂਰ, ਪਹਾੜਾਂ ਦਾ ਨੂਰ, ਪਹਾੜਾਂ ਦਾ ਚਾਨਣ। ਕੋਹ ਪਹਾੜ ਨੂੰ ਕਹਿੰਦੇ ਨੇ, ਕੋਹੇ ਨੂਰ। ਅੱਜ ਕੱਲ੍ਹ ਲੰਡਨ ਮਿਊਜ਼ੀਅਮ ਦੇ ਵਿੱਚ ਪਿਆ, ਮਲਕਾ ਐਲਿਜ਼ਾਬੇਥ ਦੇ ਤਾਜ ਨਾਲ ਜੜਤ ਹੈ। ਕਰੋੜਾਂ ਦੀ ਸੰਪਦਾ ਦਾ ਮਾਲਕ ਉਹ ਹੀਰਾ। 6 ਮਹੀਨੇ ਤੱਕ ਉਸਦੇ ਬੱਚੇ ਖੇਡ ਰਹੇ, ਖਿਡੌਣਾ ਜਾਣ ਕੇ, ਪੱਥਰ ਸਮਝ ਕੇ। ਸਮਝ ਹੈ ਤੇ ਹੀਰਾ ਹੈ, ਵਡਮੁੱਲਾ ਹੈ। ਸਮਝ ਨਹੀਂ ਤੇ ਪੱਥਰ ਦਾ ਟੁਕੜਾ ਹੈ, ਕੁਝ ਵੀ ਨਹੀਂ।